ਅੱਜ ਪ੍ਰਮਾਤਮਾ ਦੀ ਮਿਹਰ ਹੋਈ ਹੈ ਵੀ ਜਿਹੜੀ ਬਰਸਾਤ ਹੋਈ ਹੈ ਇੰਨੀ ਜ਼ਿਆਦਾ ਗਰਮੀ ਪੈ ਰਹੀ ਸੀ ਮਤਲਬ ਘਰਾਂ ਦੇ ਵਿੱਚ ਰਹਿਣਾ ਏਸੀ ਦੇ ਥੱਲੇ ਵੀ ਮਤਲਬ ਬਹੁਤ ਮੁਸ਼ਕਲ ਹੋ ਰਿਹਾ ਸੀਗਾ ਇਨਸਾਨ ਤਾਂ ਚਲੋ ਫਿਰ ਵੀ ਆਪਣਾ ਜਿਹੜਾ ਸੀਗਾ ਏਸੀ ਜਾਂ ਥੱਲੇ ਗੁੰੜਾ ਥੱਲੇ ਪੱਕਿਆਂ ਥੱਲੇ ਬੈਠ ਕੇ ਆਪਣਾ ਵਿਹਾਰਾ ਕਰ ਲੈਂਦਾ ਸੀ ਪਰ ਜਿਹੜੇ ਜੀਵ ਜੰਤੂ ਨੇ ਪੰਛੀ ਨੇ ਆਪ ਛੇੜ ਪੌਦੇ ਨੇ ਇਹਾਰੇ ਗਰਮੀ ਦੇ ਵਿੱਚ ਬਿਨਾਂ ਪਾਣੀ ਦੇ ਗਰਮੀयां ਤਰਸ ਰਹੇ ਸੀ ਮਰਦਾ ਰਿਹਾ ਸੀ ਤੇ ਅੱਜ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਇਹਾਰੇ ਮਾਨ ਸਪਾਈ ਹੈ 인ਦਰਦੇਵ ਦਾ ਖੁਸ਼ ਹੋਏ ਨੇ ਤੇ ਜਿਹੜੇ ਫੇਰ ਬੋਦੇ ਨੇ ਪੰਛੀਆਂ ਨੂੰ ਦੁਆਰਾ ਤੋਂ ਹਰੇ ਭਰੇ ਹੋ ਜਾਣਗੇ ਅਤੇ ਇਨਸਾਨਦਿਆਂ ਨੂੰ ਵੀ ਜਿਹੜਾਇ ਗਰਮੀ ਤੋਂ ਬਹੁਤ ਰਾਹਤ ਮਿਲੀ ਇਹਦੇ ਨਾਲ ਜਿਹੜੀ ਬਿਜਲੀ ਬਿਜਲੀ ਦੀ ਬਚਤ ਵੀ ਹੋਏਗੀ ਏਸੀ ਕੂਲਰ ਨਹੀਂ ਚੱਲਣਗੇ ਤਾਂ ਇਹਦੇ ਨਾਲ ਆਪਣੀ ਜਿਹੜੀ ਬਿਜਲੀ ਦੀ ਬਚਤ ਵੀ ਹੋਏਗੀ ਮੈਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਵੀ ਉਹਨਾਂ ਨੇ ਅੱਜ ਗਰਮੀ ਤੋਂ ਸਾਨੂੰ ਰਾਹਤ ਦਿਵਾਈ ਹੈ ਤੇ ਜਿਹੜਾ ਮੌਸਮ ਆਉ ਠੰਡਾ ਹੋਇਆ ਹੈ ਇਹ ਸੀ ਬਹੁਤ ਵਧੀਆ ਲੱਗਦਾ ਹੈ ਜਿਹੜਾ ਬਾਰਿਸ਼ ਹੋਈ ਆ ਹੁਣ ਸਾਡੇ ਸਾਰੀਆਂ ਫਸਲਾਂ ਖਤਰਾ ਬਹੁਤ ਵਧੀਆ ਲਾਭ ਦਾ ਇੱਕ ਹੈ ਤੇ ਇੱਕ ਜਿਹੜੀ ਆ ਆਮ ਜੀਹਾਂ ਚ ਫਰਦ ਤਾਂ ਨਹੀਂਉਂ ਨਹੀਂ ਪਿਆਦੀ ਜੀ ਕਦੇ ਜਿਹੜਾ ਨਾਬੇ ਸ਼ਾਇਰ ਤੇ ਹੁਣ ਦਾ ਪਿਲਾਉਣੇ ਨਹੀਂ ਆਪਣੇ ਪਿਆਸੇ ਬਹੁਤ ਵਧੀਆ ਨਹੀਂ ਪਿਆ ਜੀ ਦਾ ਹੈ ਠੰਡ ਹੋ ਗਈ ਗਰਮੀ ਤੋਂ ਨਿਕਲਣਾ ਬਹੁਤ ਘਰਾਂ ਚ ਔਖਾ ਹੋਇਆ ਪਿਆ ਸੀ ਜੀ ਅਰ ਜਾਨਵਰਾਂ ਨੂੰ ਪੰਛੀਆਂ ਨੂੰ ਸਭ ਖਤਰ ਲਾਭ ਦਾ ਇੱਕ ਹੈ ਜੀ ਆਪਦਾ ਬਹੁਤ ਵਧੀਆ ਵਾਸਤਾ ਉਹ ਜਿਹੜਾ ਸਾਡੇ ਲਈ ਰਹਿਤ ਬਹੁਤ ਵਧੀਆ ਮਿਲਿਆ ਹੈ ਤਾਂ ਜੀਵ ਜੰਤੂ ਜਿਹੜੇ ਆਪਣੇ ਬਾਹਰ ਨਹੀਂ ਨਿਕਲਦੇ ਜੀ ਇਹਨਾਂ ਖਾਤਰ ਵੀ ਬਹੁਤ ਵਧੀਆ ਫਾਇਦਾ ਬੰਦ ਹੋਇਆ ਜੀ ਇਹ ਪੰਛੀਆਂ ਦਾ ਬਹੁਤ ਔਖਾ ਪੈਦੀ ਦਰਖਤਾਂ ਰੁੱਖਾਂ ਦਾ ਬਹੁਤ ਹੋਇਆ ਪੈਦੀ ਜੀ ਜਿਹੜਾ ਰੁੱਖਾਂ ਨੂੰ ਵੀ ਬਹੁਤ ਪਾਣੀ ਲੱਗਾ ਇਹ ਵੀ ਬਹੁਤ ਵਧੀਆ ਹੋਇਆ ਜੀ ਸਾਰੀਆਂ ਫਸਲਾਂ ਖਾਤਰ ਇਹ ਸਾਡੇ ਲਈ ਬਹੁਤ ਰਹਤ ਲਾਭ ਦਾ ਇੱਕ ਹੈ ਜੀ ਬਾਪ ਜੀ ਜੀ ਹੁਣ ਹੀ ਹੈ ਬਹੁਤ ਵਧੀਆ ਕਰ ਰਹੇ ਜੀ ਇਹ ਜਿਹੜਾ ਵਾਰਸ ਸਾਰੀਆਂ ਫਸਲਾਂ ਖਾਤਰ ਆ ਸਾਨੂੰ ਲਾਭ ਦਾ ਇੱਕ ਹੈ ਪਾਣੀ ਕਿੱਦਾਂ ਸਾਨੂੰ ਬਹੁਤ ਹੋਇਆ ਪੈਦੀ ਜਿਹੜਾ ਹੁਣ ਪਾਣੀ ਦੀਆਂ ਨੂੰ ਰੇਵਾਂ ਨੂੰ ਲੱਗੂਗਾ ਜੀ ਬਹੁਤ ਵਧੀਆ ਫਸਲਾਂ ਹੋਣਗੀਆਂ ਜੀ ਕੱਖ ਪੰ ਪੱਠੇ ਇਹ ਵੀ ਜਮੀ ਉਹ ਹੋਏ ਪਤਾ ਜੀ ਇਹਨਾਂ ਖਾਤਰ ਬਹੁਤ ਲਾਭਦਾਇਕ ਹੈ ਜੀ ਇਹ ਸਾਰੇ ਡੰਗਰਾਂ ਨੂੰ ਪਸ਼ਵਾਂ ਨੂੰ ਸਾਰਿਆਂ ਨੂੰ ਬਹੁਤ ਵਧੀਆ ਰਸਤ ਮਿਲਿਆ ਜੀ ਇਹਨਾਂ ਦਾ ਇਸਾਨਾਂ ਲਈ ਬਹੁਤ ਫਾਇਦਾ ਬੰਦਾ ਜੀ